ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਆਪਣੀ ਤਪਾ ਹੈ।
ਪਿੰਡ, ਨੰਬਰ?
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਹਾਂਜੀ ਬਾਈ ਜੀ, ਕਿੰਨੀਆਂ ਗਾਈਆਂ ਵਿਕਾਊ ਵੀਰੇ ਆਪਣੇ ਕੋਲ?
ਅੱਜ ਆਪਣੇ ਕੋਲੇ ਪੰਜ ਡੰਗਰ ਨੇ, ਚਾਰ ਤੋਕੜ ਵਹਿੜਾਂ ਨੇ, ਇੱਕ ਪਲੂਣ ਵੱਛੀ ਸੂਣ ਵਾਲੀ ਹੈ ਯਾਰ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਮੰਨ ਲਓ ਵੀ ਚਾਰ ਮਹੀਨਿਆਂ ਦੇ ਕਰੀਬ ਸੂਈ ਵੀ ਆ ਵਹਿੜ, ਦਸ ਲੀਟਰ ਦੁੱਧ ਦੇ ਆ, ਬਿਨਾਂ ਸਮਾਈ ਤੋਂ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ,
ਆ ਵਧੀਆ ਬੰਦਾ ਸਾਂਭ ਲੂ ਦੁੱਧ, ਬੈੜ ਹੁਣ ਵੀ ਪੰਦਰਾਂ ਕਿਲੋ ਕਰੂ।
ਠੀਕ ਹੈ ਜੀ।
ਦੇਣੀ ਆਪਾਂ ਫੰਡਰ ਕਹਿ ਕੇ ਸਵਾ ਮਹੀਨੇ ਦੀ ਏ ਆਈ ਹੋਈ ਵੀ ਆ ਬੱਚੀ।
ਠੀਕ ਹੈ ਜੀ। ਤੇ ਰੇਟ ਭਰਾ ਪਹਿਲੀ ਦੱਸ ਦਿਓ।
ਰੇਟ ਬਸ ਐ ਮੰਨ ਲਓ ਵੀ ਚਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ, ਤੋਰ ਦਿਓ ਜੀ। ਲੋ ਭਰਾ, ਬਾਈ ਜੀ ਨੇ ਚਾਲੀ ਹਜ਼ਾਰ ਰੁਪਏ ਰੇਟ ਮੰਗਿਆ, ਟੀਕਾ ਭਰਾਇਆ ਵਾ ਪਰ ਖਾਲੀ ਕਹਿ ਗਈ।
ਨਾਲੇ ਤਾਂ ਦੁੱਧ ਪੀਊ ਅਗਲਾ ਪੰਦਰਾਂ ਚੌਦਾਂ ਕਿਲੋ, ਕਿਉਂ ਹੁਣ ਰੁੱਤ ਠੰਡ ਦੀ ਆ ਗਈ, ਤੇ ਨਾਲੇ ਬੈੜ ਦੇਖ ਨਗੀਨਾ ਪੀਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਚੰਗੀ ਪਲੀ ਪਲੋਸੀ ਆ। ਲਓ ਜੀ, ਹਾਂ ਚੈੱਕ ਕਰ ਸਕਦੇ ਹੋ। ਮਾੜਾ ਨੌ ਦਾ ਕਰਕੇ ਕਰਦੀ ਵੀਰੇ। ਹਾਂ
ਹਾਂ, ਇਹ ਥੋੜਾ ਜਿਹਾ ਗੱਡੀ ਨਾ ਤੈਨੂੰ ਪਤਾ ਮਾੜਾ ਮੋਟਾ ਇੱਥੇ ਗਿੱਲਾ ਗੁੱਲਾ ਹੋ ਜਾਂਦਾ।
ਠੀਕ ਹੈ ਜੀ।
ਬਾਕੀ ਕੂਨੀ ਸੀਲ ਦਾ ਲੈ ਚੋ ਚੁਆਈ ਦਾ ਕੋਈ ਚਾਰ ਸਪੇਰੋਂ ਥਣ ਦਿਖਾ ਦੇ, ਫੇਸ ਕੁਆਲਿਟੀ ਵਿਖਾ ਦੇ ਦੇਖ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਭਰਾ। ਹਾਂ, ਇਧਰਲੀ ਸਾਈਡ ਲੇਵਾ ਦੇਖ ਲਿਆ, ਇਧਰਲੀ ਸਾਈਡ ਵੀ ਚੈੱਕ ਕਰ ਸਕਦੇ ਹੋ। ਤੇ ਮਾੜਾ ਜਿਹਾ ਤੋਰ ਦਿਓ ਜੀ ਲੇਵਾ ਇਧਰਲੇ ਪਾਸੇ।
ਹਾਂ, ਔਸਰ ਵੱਛੀਆਂ ਦਾ ਮੁੱਲ ਹੈ ਚੌਦਾਂ ਚੌਦਾਂ ਕਿਲੋ ਦੁੱਧ, ਪੰਦਰਾਂ ਕਿਲੋ ਚੌਦਾਂ ਕਿਲੋ ਐਂ ਦੇ ਜਾਊ, ਕਿਉਂ ਗਰਮੀ ਲੰਘ ਗਈ।
ਠੀਕ ਹੈ ਜੀ। ਠੀਕ ਹੈ ਜੀ। ਥਣ ਥੁਣ ਦੀ ਬਾਈ ਓਕੇ ਜੀ।
ਬਾਕੀ ਉਹ ਤਾਂ ਅਗਲੇ ਨੇ ਚੁਆਈ ਕਰ ਲੈਣੀ ਆ, ਬਾਕੀ ਇੱਕ ਨੰਬਰ ਚੁਆਈ ਆ।
ਠੀਕ ਹੈ ਜੀ। ਥਣ ਥੁਣ ਜਮਾ ਓਕੇ ਆ।
ਹਾਂ
ਠੀਕ ਹੈ ਜੀ। ਹਾਂ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ।
ਹਾਂ, ਤਸੱਲੀ ਅਗਲਾ ਕਰ ਲੇ। ਆ ਤਾਂ ਮਾੜਾ ਮੋਟਾ ਗੱਡੀ ਗੁੱਡੀ ਚ ਲੱਗਿਆ ਗਾ, ਉਹਦਾ ਕਰਕੇ ਨਾ ਉਹ ਆ ਪੁੱਤ ਇਧਰ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਮੰਨ ਲੈ ਵੀ ਪਲੂਣ ਵੱਛੀ ਹੈ,
ਹਾਂਜੀ,
ਇਹ ਇਹਨੂੰ ਸੂਈ ਨੂੰ ਮੰਨ ਲਓ ਵੀ ਪੰਦਰਾਂ ਦਿਨ ਹੋ ਗਏ, ਠੀਕ ਹੈ।
ਠੀਕ ਹੈ ਜੀ। ਹਾਂਜੀ
ਅੱਜ ਇਹਦੇ ਥੱਲੇ ਵੱਛੀ ਥੱਲੇ ਅੱਠ ਤੇ ਨੌ ਲੀਟਰ ਦੁੱਧ ਤਿਆਰ ਹੈ।
ਹਾਂਜੀ, ਠੀਕ ਹੈ ਜੀ।
ਇਹ ਮੰਨ ਲੈ ਵੀ ਡੂਢ ਮਹੀਨਾ ਪਹਿਲਾਂ ਸੂਈ ਆ ਕੱਚੀ ਵੱਛੀ।
ਠੀਕ ਹੈ ਜੀ।
ਦੁੱਧ ਬਾਹਰ ਬੱਚੀ ਇਹ ਵੀ ਦੇ ਦੂ ਪੰਦਰਾਂ ਤੋਂ ਸੋਲਾਂ ਕਿਲੋ।
ਰੇਟ ਭਰਾ ਦਾ?
ਰੇਟ ਬਸ ਇਹਦਾ ਆਪਾਂ ਬਿਆਲੀ ਹਜ਼ਾਰ ਰੁਪਈਆ ਕਰ।
ਤੇ ਬੱਚਾ?
ਬੱਚਾ ਤਾਂ ਫਿਰ ਤੈਨੂੰ ਪਤਾ ਹੁਣ ਕੱਚੀ ਸੂਪੀ ਡੂਢ ਮਹੀਨੇ ਦੀ।
ਠੀਕ ਹੈ ਜੀ।
ਹਾਂ, ਬੱਚਾ ਤਾਂ ਹਾਂ ਬੱਚਾ ਤਾਂ ਤੈਨੂੰ ਪਤਾ ਹੋਰ ਅੰਦਰੋਂ ਸਾਫ ਆ, ਸਾਰੀ ਜੇਰ ਵਗੈਰਾ ਸਭ ਕੁਝ ਓਕੇ ਦੀ ਰਿਪੋਰਟ ਆ।
ਉਹ ਡੈਥ ਹੋ ਗਈ ਬੱਚੇ ਦੀ। ਠੀਕ ਹੈ, ਉਹ ਓਕੇ ਹੈ ਜਮਾ।
ਹਾਂ, ਉਹਦੇ ਚ ਕੋਈ ਸੀਲ ਠੰਡੀ ਬਥੇਰੀ ਆ, ਚੁਆਈ ਚੂਈ ਬਥੇਰੀ ਚੰਗੀ ਆ।
ਠੀਕ ਹੈ ਜੀ, ਠੀਕ ਹੈ। ਦੱਸਣ ਦਾ ਪਹਿਲਾਂ ਫਰਜ਼ ਬਣਦਾ। ਠੀਕ ਹੈ ਜੀ।
ਅੱਜ ਮੰਨ ਲਾ ਵੀ ਕੋਈ ਝੂਠ ਗੱਪ ਵਾਲਾ ਨਹੀਂ, ਜਿਹੜਾ ਦੁੱਧ ਨੌ ਕਿਲੋ ਐ ਖੁੱਲਣ ਡੁੱਲਾ। ਆ ਜਾ ਪੁੱਤ ਆ ਜਾ, ਚੱਕਦੀਆਂ ਇੱਕ ਤਾਂ ਨਮਗਾਂਗਾ ਕਰਕੇ ਨਾ ਰਾਤ ਹੀ ਆਇਆ ਮਾਰ
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ, ਥੋੜਾ ਜਿਹਾ ਡਰਦੀ ਵੀ ਹੈ ਕੈਮਰੇ ਤੋਂ।
ਨਾ ਪੁੱਤ।
ਮੋੜ ਲਓ, ਰੋਕ ਲਓ, ਰੋਕ ਲਓ ਵੀਰੇ, ਇੱਥੇ ਰੋਕ ਲਓ।
ਘੱਟ ਪੈਸਿਆਂ ਨਾ ਪੁੱਤ, ਘੱਟ ਪੈਸੇ ਲਾਉਣ ਦੇ ਲੋਕਾਂ ਨੂੰ ਨਾ ਤਮੰਨਾ ਸੀ, ਆਪਾਂ ਲੈਨੇ ਬਹਿੜਾ ਮਹਿੰਗੇ ਸੀ,
ਲਓ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਬੰਦ ਬੰਦ ਥੋੜਾ ਕਰਤੀ।
ਨਾਲੇ ਤਾਂ ਪਾਲਣ ਚ ਆਉਂਦੀ ਆ, ਨਾਲੇ ਸੱਜਰ ਦੀ ਸੱਜਰਾ, ਨਾਲੇ ਭਾਅ ਤੋਕੜਾਂ ਦਾ।
ਠੀਕ ਹੈ ਜੀ।
ਨਾ ਪੁੱਤ।
ਹਾਂਜੀ ਵੀਰੇ, ਤੀਜੇ ਨੰਬਰ ਦੱਸੋ ਜੀ।
ਇਹ ਜਿਹੜੀ ਤੀਜੇ ਨੰਬਰ ਤੇ ਕਾਲੀ ਵਹਿੜ ਹੈ,
ਹਾਂਜੀ ਹਾਂਜੀ,
ਇਹ ਮੰਨ ਲਾ ਵੀ ਇਹਦੇ ਥੱਲੇ ਅੱਜ ਛੇ ਤੇ ਸੱਤ ਕਿਲੋ ਦੁੱਧ ਆ।
ਠੀਕ ਹੈ ਜੀ,
ਦੁੱਧ ਇਹਨੇ ਵੀ ਨੌ ਤੇ ਦਸ ਕਿਲੋ ਦੇ ਦੇਣਾ।
ਠੀਕ ਹੈ ਜੀ।
ਇਹਦਾ ਆਇਆ ਵੀ ਜਿਹਨੇ ਸਾਂਭਣੀ ਹੈ, ਟੀਕਾ ਦੇਖੋ ਇਹਦੇ ਅਠਾਈ ਉਨੱਤੀ ਦਿਨ ਦਾ ਭਰਾਇਆ ਹੋਇਆ, ਮੰਨ ਕੇ ਅਗਲਾ ਫੰਡਰੀ ਲੈ ਲੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਭਾਅ ਆਪਾਂ ਬੱਚੀਆਂ ਦਾ ਹੀ ਦੇ ਦੇਣਾ ਤੇਈ ਹਜ਼ਾਰ ਰੁਪਏ ਜੋ ਮਾਨਤਾਨ ਕਰ।
ਹਾਂਜੀ, ਠੀਕ ਹੈ ਜੀ, ਤੇਈ ਹਜ਼ਾਰ।
ਹਾਂ ਨਾ ਪੁੱਤ, ਦੁੱਧ ਇਸ ਟਾਈਮ ਸੱਤ ਕਿਲੋ ਹੈ,
ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ ਵੀਰ ਜੀ? ਠੀਕ ਹੈ ਜੀ, ਸੱਤ ਕਿਲੋ। ਚਾਰ ਚਾਰ ਟਾਈਮ ਚੋ ਕੇ ਲਈ ਜੀ।
ਅਗਲਾ ਚੋਲੂ।
ਠੀਕ ਹੈ ਜੀ,
ਬਾਕੀ ਹੁਣ ਇੰਨੇ ਦੁੱਧ ਚੋਂ ਕੀ ਝੂਠ ਮਾਰਾਂਗੇ ਯਾਰ, ਛੋਟੇ ਬੰਦੇ ਨੇ ਲੈਣੀ ਹੁੰਦੀ ਆ।
ਠੀਕ ਹੈ ਜੀ, ਠੀਕ
ਹੁਣ ਇਹ ਚੋਂ ਆਪਾਂ ਨੂੰ ਵੀ ਪਤਾ ਵੀ ਕੋਈ ਤਕੜਾ ਤਾਂ ਲੈਂਦੇ ਨਹੀਂ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਬੱਚੀ ਲਓ ਸੌ ਕੁਛ ਕਰੂ। ਪਹਿਲੀ ਗੱਲ ਤਾਂ ਨੜਿਨਵੇਂ ਪਰਸੈਂਟ ਤਾਂ ਬੈ ਗੱਭਣੀ ਨਿਕਲੂਗੀ।
ਠੀਕ ਹੈ ਜੀ।
ਚੌਂਕ ਚੌਂਕ ਬੱਚੀ ਦੀ ਦੇਖ ਲਾ, ਆਰਡਰ ਊਡਰ ਥਣ ਥੁਣ ਕਿੰਨਾ ਚੰਗਾ, ਫੇਸ ਨਵਾਂ ਹਾਣ ਵਹਿੜਾ ਜੇ ਪਾਲ ਲਈ ਅਗਲੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਗਰਮੀ ਵੀ ਘੱਟ ਬਣਦੀ।
ਅੱਸੀ ਪਚਾਸੀ ਹਜ਼ਾਰ ਹਾਂ ਅੱਸੀ ਪਚਾਸੀ ਹਜ਼ਾਰ ਦੀ ਵਹਿੜਾ, ਮੰਗਾ ਵਰਗਾ ਦੁੱਧ ਆ।
ਠੀਕ ਹੈ ਜੀ। ਹਾਂਜੀ ਵੀਰ ਜੀ, ਇਹ ਜਰਸੀ ਦੀ ਦੱਸੋ ਜਾਣਕਾਰੀ।
ਇਹ ਜਰਸੀ ਮੰਨ ਲਓ ਵੀ ਦੂਜਾ ਸੂਆ ਸੂਈ ਵੀ ਆ, ਇਹਦੇ ਥੱਲੇ ਹੁਣ ਦਸ ਲੀਟਰ ਦੁੱਧ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਡੇਢ ਮਹੀਨੇ ਦੀ ਸੂਈ ਵੀ ਹੈ, ਬੱਚਾ ਇਹਦੇ ਹੈ ਨਹੀਂ। ਠੀਕ ਆ ਗੱਲ।
ਰੇਟ?
ਤੇ ਦੁੱਧ ਇਹ ਵੀ ਬਾਰਾਂ ਤੇਰਾਂ ਕਿਲੋ ਦੁੱਧ, ਦੋ ਕਿਲੋ ਤਿੰਨ ਕਿਲੋ ਦੁੱਧ ਨੇ ਆਰਾਮਦਾਰੀ ਨਾਲ ਵਧਣਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਤੇ ਰੇਟ ਇਹਦਾ?
ਤੇ ਰੇਟ ਇਹਦਾ ਆਪਾਂ ਮੰਨ ਲਓ ਵੀ ਮੁੱਲ ਚਾਹੇ ਪੰਜਾਹ ਪਚਵੰਜਾ ਕਰਾ, ਸੰਤਾਲੀ ਹਜ਼ਾਰ ਚੋਂ ਮਾਨਤਾਨ ਕਰ
ਠੀਕ ਹੈ ਜੀ, ਲਿਓ ਤੋਰ ਦਿਓ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਫੇਸ ਬਿਊਟੀ ਜਰਸੀ ਦਾ।
ਨਾ ਪਤਾ ਜਾ। ਇਹ ਤੂੰ ਠੰਡੀ ਸੀਲ ਤੇ ਬਾਕੀ ਥਣ ਥੁਣ ਦਾ ਲੇਵੇ ਲੂਵੇ ਦਾ ਚੋਣ ਚਾਣ ਦਾ ਤਾਂ ਕੋਈ ਅੰਤ ਨਹੀਂ।
ਠੀਕ ਹੈ ਜੀ। ਲੇਵਾ ਤੁਸੀਂ ਦੇਖ ਹੀ ਸਕਦੇ ਹੋ। ਠੀਕ ਹੈ ਜੀ,
ਨਾ ਪੁੱਤ, ਬਾਕੀ ਫੁੱਲ ਬਰੀਡ ਦੀ ਬੱਚੀ ਆ।
ਠੀਕ ਹੈ ਜੀ,
ਜੇ ਆਪਾਂ ਨਾ ਮੰਨ ਲਾ ਵੀ ਇਹਦਾ ਚਾਹੇ ਸੱਠ ਮੰਗ ਲਓ ਬੱਚਾ ਖੜਾ ਕੇ, ਉਹ ਗੱਲ ਦਾ ਨਾ ਆਪਾਂ ਕਰਨਾ ਨਾ ਕਰੀਏ ਕੰਮ ਵਾਹਿਗੁਰੂ ਨੂੰ ਪੂਰੇ ਲੈ
ਠੀਕ ਹੈ ਜੀ। ਲਓ ਜੀ, ਪੂਰੀ ਠੰਡੀ ਸੀਲ ਹੈ। ਠੀਕ ਹੈ ਜੀ, ਬੰਦ ਹੋ ਜੀ, ਬੰਦ ਹੋ। ਬਾਈ ਜੀ ਨੇ ਰੇਟ ਦੱਸਤਾ ਜੀ ਆਪਾਂ ਨੂੰ ਸਾਰੀਆਂ ਗਾਵਾਂ ਦਾ। ਜਿਸ ਕਿਸੇ ਨੂੰ ਫੈਟ ਵੀਰ ਨੂੰ ਫੈਟ ਆਉਂਦੀ, ਨੰਬਰ ਮੁਤਾਬਕ ਦੱਸ ਕੇ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ, ਵੀਡੀਓ ਮੰਗਵਾ ਸਕਦੇ ਹੋ।
ਫੁੱਲ
ਠੀਕ ਹੈ ਜੀ,
ਫੁੱਲ ਐ ਮੰਨ ਲਾ ਵੀ ਫੁੱਲ ਮੈਂ ਦਾ ਕੰਮ ਦੇਊਗੀ।
ਠੀਕ ਹੈ ਜੀ, ਠੀਕ। ਲਓ ਜੀ, ਠੀਕ ਹੈ ਜੀ, ਬੰਦ ਹੋ ਜੀ।
ਮੈਂ ਇਹਦੇ ਮੁਕਾਬਲੇ ਦੁੱਧ ਹੈਗਾ, ਪੰਜ ਪੰਜ ਫੈਟ ਦਾ ਦੁੱਧ ਹੈ।
ਠੀਕ ਹੈ ਜੀ,
ਆਇਆ ਪੁੱਤ,
ਠੀਕ ਹੈ ਜੀ,
ਕੁਛ ਥੋੜਾ ਜਿਹਾ ਉਪਰਾ ਮੰਨੀ ਇਹਨੇ ਕੋਈ ਪੱਠਿਆਂ ਦਾ ਟਾਈਮ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਅਗਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਬੱਚੀ ਮੰਨ ਲਓ ਵੀ ਜਿਹੜੀ ਇਹਦੀ ਮਾਂ ਸੀ ਉਹ ਜਰਸੀ ਸੀ।
ਹਾਂਜੀ। ਹਾਂਜੀ।
ਆਪਾਂ ਇਹ ਟੀਕਾ ਪਾਇਆ, ਟੀਕਾ ਆਪ ਭਰਾਇਆ ਗਰਲੈਂਡੋ ਦਾ।
ਠੀਕ ਹੈ ਜੀ।
ਜਨਮ ਜਰਸੀ ਦੇ ਪੇਟੋਂ ਹੈ, ਹੈ ਗਰਲੈਂਡੋ ਟੀਕੇ ਦੀ, ਸਰਕਾਰੀ ਸੀਮਨ ਦੀ।
ਹਾਂਜੀ। ਠੀਕ ਹੈ ਜੀ।
ਵੀਹ ਕਿਲੋ ਦੀ ਵੱਛੀ ਦੀ ਮੈਂ ਗਰੰਟੀ ਲੈ ਲੈਣਾ, ਇਹ ਕੋਈ ਆਪਣੇ ਮੁੱਲ ਨਹੀਂ ਲਈ, ਆਪਣੀ ਘਰ ਦੀ ਵੱਛੀ ਹੈ।
ਠੀਕ ਹੈ ਜੀ।
ਸਾਢੇ ਇੱਕੀ ਮਹੀਨਿਆਂ ਦੀ ਸੂਪੂ, ਹਲੇ ਮੰਨ ਲੈ ਵੀ ਦੁੱਗ ਦੇ ਦੰਦ ਵੱਛੀ ਚੱਕ ਹੋਈ ਹੈ, ਖੀਰ ਹੋਈ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਰੇਟ ਭਰਾ ਨਹੀਂ ਦੱਸ ਦਿਓ।
ਰੇਟ ਇਹਦਾ ਆਪਾਂ ਪਚਾਨਵੇਂ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਲਿਓ ਭਰਾ।
ਵੱਛੀ ਵੀਹ ਕਿਲੋ ਖੁੱਲਾ ਦੇ ਦੂ, ਬਾਕੀ ਤੈਨੂੰ ਦਿੰਦੀ ਹੈ ਜਾਨਵਰ ਚਾਰ ਵਰੇ ਦਸ ਵਰੇ ਚੋਣ ਵਾਲੀ ਚੀਜ਼ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਲਓ ਜੀ, ਫੇਸ ਬਿਊਟੀ।
ਪੂਨੀ ਦਾ ਹੋਰ ਕਾਹੇ ਦਾ ਅੰਤ ਕੋਈ ਨਹੀਂ।
ਠੀਕ ਹੈ ਜੀ। ਲਓ ਜੀ, ਹਾਂ ਮਾੜਾ ਸਾਹਮਣੇ ਕਰ ਲਓ ਜੀ ਇੱਧਰ, ਹੋਰ ਲੈ ਜਾਓ ਬਾਹਰ ਨੂੰ, ਆਪਾਂ ਚੰਗੀ ਤਰ੍ਹਾਂ ਲੇਵੇ ਤੇ ਝਾਤੀ ਮਰਵਾ ਦਿੰਦੇ ਆ।
ਆਇਆ
ਲਓ ਜੀ, ਰੋਕ ਲਓ ਜੀ ਬਸ। ਠੀਕ ਹੈ ਜੀ।
ਮਾਂ ਜਿਹੜੀ ਸੀ ਇਹ ਆਪਣੇ ਕੋਲ ਖੁਦ ਕੋਈ ਆਪਣੀ ਮੁੱਲ ਦੀ ਨਹੀਂ, ਤੇ ਮਾਂ ਥੱਲੇ ਐ ਮੰਨ ਲੈ ਵੀ ਸਤਾਈ ਸਤਾਈ ਅਠਾਈ ਕਿਲੋ ਦੁੱਧ ਜਰਸੀ ਵੱਛੀ ਥੱਲੇ ਆਇਆ ਸੀ।
ਠੀਕ ਹੈ ਜੀ।
ਇਹ ਲੈ ਪਲੂਣ ਵੱਛੀਆਂ ਨੇ ਲੈ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਦਿਨ ਬਾਕੀ ਵੀਰ ਜੀ ਇਹਦੇ?
ਜਿਹੜਾ ਬੰਦਾ ਲਊਗਾ ਇਹਦੇ ਦਿਨ ਬਈ ਸੱਤ ਬਾਕੀ ਹੈ, ਵੱਧ ਲੈ ਜੇ ਦੇਖ ਦੋ ਦਿਨ ਘੱਟ ਲੈ ਜੇ, ਪਰ ਵੱਛੀ ਨੂੰ ਸਮਾਨ ਬਹੁਤ ਪਾਇਆ ਵਾ ਮੇਰਾ ਨਜਾਇਜ਼, ਗੋਬਾਂ ਤੇ ਪਲੀ ਵੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜਿੱਥੋਂ ਮਰਜ਼ੀ ਕਰੀਨਾ ਕਹਿ ਕੇ ਆਵਾਜ਼ ਮਾਰ ਲਈ, ਐ ਆਊਗੀ।
ਬੰਦ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਚੰਗੀ ਤਰ੍ਹਾਂ। ਨਾਮ ਰੱਖਿਆ ਵੀ ਜੀ, ਨਾਮ ਤੇ ਆਉਂਦੀ ਜੀ ਜ਼ਿਆਦਾ?
ਹਾਂ ਹਾਂ, ਨਾ ਕਰੀਨਾ।
ਅੱਛਾ ਜੀ, ਕਰੀਨਾ। ਠੀਕ ਹੈ ਜੀ। ਲਓ ਭਰਾ, ਆਪਾਂ ਕਰਕੇ ਵੀ ਦਿਖਾਵਾਂਗੇ ਇਹਦੇ ਵੀਡੀਓ ਚ, ਜਦੋਂ ਹੁਣ ਤਾਂ ਪੱਠਿਆਂ ਥੋੜਾ ਲਾਲਚ ਕਰਦੀ ਹੈ।
ਹਾਂਜੀ, ਆਜਾ ਪੁੱਤ।
ਠੀਕ ਹੈ ਜੀ, ਠੀਕ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਫੇਸ ਬਿਊਟੀ ਦੇਖ ਸਕਦੇ ਹੋ ਤੇ ਬਾਕੀ ਵੀਡੀਓ ਮੰਗਵਾ ਸਕਦੇ ਹੋ, ਬਾਈ ਤੋਂ ਵੀ ਮੰਗਵਾ ਸਕਦੇ ਹੋ। ਠੀਕ ਹੈ ਜੀ। ਤੇ ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਬਰਨਾਲਾ। ਲਓ ਭਰਾ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.